ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਹੀ ਵਧੀਆ ਹੋਵੋਗੇ। ਤੇ ਇੱਥੇ ਸਵੇਰ ਦਾ ਟਾਈਮ ਸੀਗਾ ਤੇ ਮੈਂ ਤੇ ਜੱਸ ਲੱਗ ਗਈਆਂ ਸੀ ਦੋਨੋਂ ਹੀ ਕੰਮ ਕਰਨ। ਤੇ ਮੈਂ ਜੱਸ ਨੂੰ ਕਿਹਾ ਕਿ ਘਰ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਕਿ ਤੂੰ ਚੱਲ ਮੇਰੇ ਨਾਲ ਥੋੜ੍ਹੀ ਬਹੁਤੀ ਸਫਾਈ ਕਰਾ। ਅੱਜ ਸੀਗਾ ਸੰਡੇ ਤੇ ਜੈਸਮੀਨ ਲੱਗੀ ਸੀ ਮੇਰੇ ਨਾਲ ਕੰਮ ਕਰਾਉਣ, ਠੀਕ ਹੈ ਜੀ। ਉਹਨੇ ਕੱਪੜੇ ਕੁਪੜੇ ਚੱਕੇ ਤੇ ਚਾਦਰ ਵੀ ਉੱਧਰ ਬੈੱਡ ਦੀ ਬਿਲਕੁਲ ਚੰਗੀ ਤਰ੍ਹਾਂ ਵਿਛਾ ਦਿੱਤੀ ਸੀਗੀ। ਉਹ ਕੁਰਸੀ 'ਤੇ ਪਏ ਆ ਸਾਹਮਣੇ ਕੱਪੜੇ ਜਿਹੜੇ ਕਿ ਅੱਜ ਅਸੀਂ ਧੋਣੇ ਆ, ਤੇ ਥੋੜ੍ਹੇ ਜਿਹੇ ਧੋਏ ਵੇ ਨੇ, ਉਹ ਅਸੀਂ ਕੱਢ ਕੇ ਸਾਈਡ 'ਤੇ ਰੱਖਣੇ ਨੇ, ਠੀਕ ਹੈ ਜੀ। ਜੈਸਮੀਨ ਨੇ ਜਿਹੜਾ ਰੂਮ ਹੈਗਾ ਉਹ ਬਿਲਕੁਲ ਕਲੀਨ ਕਰ ਦਿੱਤਾ ਸੀਗਾ ਜੀ। ਤੇ ਫਿਰ ਉਹ ਆ ਗਈ ਸੀ ਦੂਜੇ ਰੂਮ 'ਚ ਤੇ ਦੂਜਾ ਰੂਮ ਵੀ ਉਹਨੇ ਹੀ ਸਾਫ਼ ਕੀਤਾ ਸੀਗਾ। ਤੇ ਚਲੋ ਧੀ ਹੈ, ਧੀ ਦਾ ਥੋੜ੍ਹਾ ਬਹੁਤਾ ਸੁੱਖ ਜਿਹੜਾ ਹੈਗਾ ਉਹ ਮੈਨੂੰ ਇਹ ਦੇ ਦਿੰਦੀ ਹੈ। ਮੇਰੇ ਨਾਲ ਜਦੋਂ ਛੁੱਟੀ ਹੁੰਦੀ ਹੈ ਤਾਂ ਬਿਲਕੁਲ ਕੰਮ ਕਰਵਾਉਂਦੀ ਹੈ। ਕਈ ਵਾਰ ਇਹਦਾ ਨਹੀਂ ਮਨ ਹੁੰਦਾ ਤੇ ਨਹੀਂ ਵੀ ਕਰਵਾਉਂਦੀ, ਬਟ ਅੱਜ ਇਹਨੇ ਮੇਰੇ ਨਾਲ ਪੂਰਾ ਜਿਹੜਾ ਕੰਮ ਹੈਗਾ ਕਰਵਾਇਆ। ਇੱਥੇ ਮੈਂ ਲੱਗ ਗਈ ਸੀ ਫਿਰ ਝਾੜੂ ਲਗਾਉਣ ਜੀ, ਠੀਕ ਹੈ ਜੀ। ਤੇ ਝਾੜੂ ਲਗਾਉਂਦੇ ਲਗਾਉਂਦੇ ਪਤਾ ਨਹੀਂ ਮੇਰੇ ਫੋਨ 'ਚ ਨਾ ਕੋਈ ਦਿੱਕਤ ਆਈ ਪਈ ਹੈ, ਜਦੋਂ ਮੈਂ ਵੀਡੀਓ ਸ਼ੂਟ ਕਰਦੀ ਹਾਂ ਤੇ ਆਪਣੇ ਆਪ ਹੀ ਜਿੱਦਾਂ ਥੋੜ੍ਹੀ ਜਿਹੀ ਮਿੰਟ ਦੀ ਵੀਡੀਓ ਬਣ ਕੇ ਫਿਰ ਬੰਦ ਹੋ ਜਾਂਦੀ ਹੈਗੀ ਹੈ। ਤੇ ਬਾਹਰ ਆ ਗਏ ਸੀ, ਕੱਪੜੇ ਬਹੁਤ ਜ਼ਿਆਦਾ ਸੀਗੇ ਧੋਣ ਵਾਲੇ। ਇੱਕ ਤਾਂ ਥੋੜ੍ਹੀ ਜਿਹੀ ਮਸ਼ੀਨ ਵੀ ਹੈ ਨਾ ਹੁਣ ਖਟਾਰਾ ਜਿਹੀ ਹੋ ਗਈ ਹੈ, ਚੱਲਦੀ ਨਹੀਂ ਪਈ, ਮਤਲਬ ਸਹੀ ਤਰੀਕੇ ਦੇ ਨਾਲ ਨਹੀਂ ਚੱਲਦੀ ਹੈਗੀ। ਇਸ ਕਰਕੇ ਮੈਨੂੰ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਕੱਪੜੇ ਜਿਹੜੇ ਮੈਂ ਧੋਏ, ਬਾਕੀ ਮੈਂ ਜਿਹੜੇ ਕੱਪੜੇ ਹੈਗੇ ਉਹ ਹੱਥ ਦੇ ਨਾਲ ਹੀ ਧੋ ਲਏ ਸੀਗੇ। ਇੱਥੇ ਬਾਲਟੀ ਜਿਹੜੀ ਹੈਗੀ ਹੈ ਪਾਣੀ ਦੀ ਭਰੀ ਹੋਈ ਸੀ, ਆਹ ਨਾ ਟੂਟੀ ਆਹ ਵਾਲੀ ਥੋੜ੍ਹੀ ਜਿਹੀ ਲੀਕ ਕਰਦੀ ਹੈ, ਇਹਦੇ ਵਿੱਚੋਂ ਤਿਪਕਾ ਤਿਪਕਾ ਪਾਣੀ ਦਾ ਜਿਹੜਾ ਨਿਕਲਦਾ ਰਹਿੰਦਾ। ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਠੀਕ ਕਰ ਦਿਓ, ਬਟ ਇਹਨਾਂ ਨੇ ਮੇਰੀ ਸੁਣੀ ਨਹੀਂ ਹੈਗੀ। ਤੇ ਇੱਥੇ ਬਸ ਮੈਂ ਆਪਣਾ ਜਿਹੜਾ ਪਾਣੀ ਬਾਲਟੀ ਨੂੰ ਧੋਇਆ ਧਾਇਆ ਹੈ ਨਾ, ਸਾਫ਼ ਕੀਤਾ ਚੰਗੀ ਤਰ੍ਹਾਂ, ਤੇ ਮੈਂ ਮਸ਼ੀਨ ਦੇ ਵਿੱਚ ਜਿਹੜਾ ਹੈਗਾ ਦੋ ਬਾਲਟੀਆਂ ਪਾਣੀ ਦੀਆਂ ਚੱਕ ਕੇ ਪਾ ਦਿੱਤੀਆਂ। ਤੇ ਜੈਸਮੀਨ ਮੈਨੂੰ ਕਹਿੰਦੀ ਸੀ, ਮੰਮਾ ਤੁਹਾਡੇ 'ਚ ਕਿੰਨਾ ਜ਼ੋਰ ਹੈ, ਤੁਸੀਂ ਬਾਲਟੀਆਂ ਉਹ ਕੀਤੀਆਂ। ਤੇ ਮੋਟਰ ਚਲਾ ਕੇ ਪਾਣੀ ਪਾਇਆ ਸੀਗਾ, ਕਿਉਂਕਿ ਟੈਂਕੀ ਜਿਹੜੀ ਹੈਗੀ ਹੈ ਉਹਦਾ ਪਾਣੀ ਬਹੁਤ ਹੀ ਜ਼ਿਆਦਾ ਠੰਡਾ, ਜਿੱਦਾਂ ਠੰਡ ਬਹੁਤ ਚੱਲਦੀ ਪਈ ਹੈ ਨਾ, ਬਰਫ਼ ਵਰਗਾ ਪਾਣੀ ਸੀਗਾ ਉਹਦਾ। ਇਸ ਕਰਕੇ ਜਿਹੜਾ ਮੋਟਰ ਚਲਾ ਕੇ ਫਿਰ ਜਿਹੜਾ ਹੈਗਾ ਮੈਂ ਪਾਣੀ ਪਾਇਆ। ਸਰਫ ਮੈਂ ਪਾਇਆ ਹੀ ਸੀ ਮਸ਼ੀਨ 'ਚ ਤੇ ਨਾਲ ਦੀ ਨਾਲ ਮੈਂ ਪਾਣੀ ਪਾਤਾ ਸੀ। ਇਹ ਜਿਹੜੀ ਮਸ਼ੀਨ ਹੈਗੀ ਬਿਲਕੁਲ ਖੜਕ ਚੁੱਕੀ ਹੈ ਹੁਣ ਤਾਂ। ਮੇਰੇ ਵਿਆਹ ਦੀ ਹੈ, 17 ਸਾਲ ਚਲੋ ਹੋ ਗਏ ਨੇ, 16 ਸਾਲ ਹੋ ਗਏ ਨੇ, 17ਵਾਂ ਲੱਗ ਗਿਆ, ਫਿਰ ਵੀ ਬਹੁਤ ਇਹਨੇ ਸਾਥ ਦਿੱਤਾ ਵਿਚਾਰੀ ਨੇ। ਮੈਂ ਇਹਨਾਂ ਨੂੰ ਕਿਹਾ ਵੀ ਅੱਜ ਕਿ ਤੁਸੀਂ ਨਾ ਮੈਨੂੰ ਜਿਹੜਾ ਹੈਗਾ ਉਹ ਕਰ ਦਿਓ, ਨਵੀਂ ਮਸ਼ੀਨ ਲਿਆ ਦਿਓ ਹੁਣ ਤੁਸੀਂ। ਤੇ ਇੱਥੇ ਨਿਆਣੇ ਵੀ ਨਹੀਂ ਬਸ ਕੋਈ ਚੀਜ਼ ਕਰਨ ਵੀ ਨਹੀਂ ਦਿੰਦੇ ਹੈਗੇ। ਤੇ ਗੱਗੀ ਆ ਗਿਆ ਸੀਗਾ, ਸ਼ਰਾਰਤ ਕਰਦਾ ਪਿਆ। ਬਸ ਮੈਂ ਇੱਥੇ ਜਿਹੜਾ ਦੋ ਬਾਲਟੀਆਂ ਪਾਣੀ ਦੀਆਂ ਪਾਈਆਂ। ਠੰਡ ਜਿਹੜੀ ਬਹੁਤ ਹੀ ਜ਼ਿਆਦਾ ਕੜਾਕੇਦਾਰ ਠੰਡ ਹੋਈ ਪਈ ਹੈ। ਕੱਪੜੇ ਧੋਣੇ ਕਿਹੜਾ ਉਹ ਨੇ ਹੈ ਨਾ, ਬਾਹਰ ਹੱਥ ਪੈਰ ਤਾਂ ਮੇਰੇ ਐ ਹੋ ਜਾਂਦੇ ਨੇ ਠੰਡ ਦੇ ਵਿੱਚ, ਜਿੱਦਾਂ ਬਰਫ਼ 'ਚ ਲੱਗੇ ਸੀਗੇ। ਪਾਣੀ ਦੇ ਵਿੱਚ ਕੋਈ ਕੰਮ ਕਰਨਾ ਬਹੁਤ ਔਖਾ ਬਈ। ਬੰਦੇ ਕਹਿ ਦਿੰਦੇ ਨੇ ਤੀਵੀਆਂ ਨੂੰ ਕਿਹੜਾ ਕੋਈ ਕੰਮ ਹੈ, ਵਿਹਲੀਆਂ ਰਹਿੰਦੀਆਂ ਨੇ। ਵੀ ਬੰਦਾ ਨਾ ਇੱਕ ਦਿਨ ਕੰਮ ਕਰਕੇ ਦੱਸੇ, ਫਿਰ ਬੰਦੇ ਨੂੰ ਪਤਾ ਅਕਲ ਆ ਜਾਵੇ ਵੀ ਠੰਡ 'ਚ ਕਿੱਦਾਂ ਕੰਮ ਕਰਦੇ ਹੁੰਦੇ ਆ, ਹੈ ਨਾ।
ਤੇ ਮੈਂ ਇੱਥੇ ਜਿਹੜੇ ਮੇਰੇ ਸੂਟ ਨੇ, ਜਿਹੜੇ ਹੌਲੇ ਹੌਲੇ ਕੱਪੜੇ ਨੇ, ਉਹ ਸਾਰੇ ਮੈਂ ਹੱਥ ਦੇ ਨਾਲ ਧੋ ਲਏ ਸੀਗੇ।
ਹੱਥਾਂ ਨਾਲ ਕਾਹਤੇ ਧੋ ਰਹੇ ਹੋ?
ਤੇ ਇੱਥੇ ਮੈਂ ਪਹਿਲਾਂ ਆਪਣਾ ਸੂਟ ਤੋਂ ਹੀ ਸ਼ੁਰੂਆਤ ਕੀਤੀ ਸੀ ਤੇ ਜੈਸਮੀਨ ਮੈਨੂੰ ਮਨਾ ਕਰਦੀ ਪਈ ਸੀ, ਮੰਮਾ ਤੁਸੀਂ ਰਹਿਣ ਦਿਓ। ਮੈਂ ਕਿਹਾ ਇਹ ਤਾਂ ਹਨਾ ਮੈਂ ਇੱਕ ਇੱਕ ਵਾਰ ਪਾਏ ਨੇ, ਵੈਸੇ ਇੱਕ ਵਾਰ ਹੋਰ ਪੈ ਜਾਣਾ ਸੀਗਾ, ਬਟ ਫਿਰ ਵੀ ਮੈਂ ਕਿਹਾ ਚਲੋ ਪਾਣੀ ਚੋਂ ਕੱਢ ਹੀ ਦਿੰਦੀ ਹਾਂ। ਇੱਕ ਮੇਰਾ ਸ਼ਾਲ ਨਾ ਇਹ ਮੈਂ ਬਹੁਤ ਜ਼ਿਆਦਾ ਲੈ ਲਿਆ ਸੀਗਾ ਇਹਨੂੰ, ਤੇ ਇਹ ਵੀ ਮੈਂ ਜਿਹੜਾ ਹੈਗਾ ਇੱਥੇ ਹੱਥ ਦੇ ਨਾਲ ਹੀ ਹਨਾ ਕੱਢ ਦਿੱਤਾ ਸੀਗਾ। ਤੇ ਇੱਥੇ ਮੈਂ ਜੈਸਮੀਨ ਦੇ ਨਾਲ ਵੀ ਗੱਲਾਂ ਮਾਰੀ ਜਾਂਦੀ ਸੀ, ਬਟ ਮੈਂ ਵੋਇਸ ਓਵਰ ਵੀ ਕਰਨਾ ਵਧੀਆ ਸਮਝਿਆ ਤੇ ਮੈਂ ਕਿਹਾ ਚਲੋ ਹਨਾ ਵੋਇਸ ਓਵਰ ਕਰ ਦਿੰਦੀ ਆ।
ਮਤਲਬ ਧੁੰਦ ਧੁੰਦ ਨਹੀਂ ਪਈ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਸਪੋਰਟ ਕਰਿਆ ਕਰੋ ਤੇ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਦੀ ਨਹੀਂ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਸਾਨੂੰ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ, ਜੇ ਤੁਸੀਂ ਸਪੋਰਟ ਕਰੋਗੇ, ਹੈ ਨਾ। ਐਡੇ ਵੱਡੇ ਵੱਡੇ ਤੁਸੀਂ ਸਾਰੇ ਜਿਹੜੇ ਹੈਗੇ ਨੇ ਵਲੌਗਰ, ਉਹਨਾਂ ਨੂੰ ਸਪੋਰਟ ਕਰਦੇ ਹੋ, ਤਾਂ ਮੈਨੂੰ ਵੀ ਜ਼ਰੂਰ ਸਾਰੇ ਜਣੇ ਸਪੋਰਟ ਕਰਿਓ, ਕਿਉਂਕਿ ਮੈਨੂੰ ਐ ਰਹਿੰਦਾ ਨਾ ਮੇਰਾ ਸੁਪਨਾ YouTube ਦਾ ਕਿ ਇੱਕ ਵਾਰ ਮੇਰਾ ਸੁਪਨਾ ਪੂਰਾ ਹੋ ਜਾਵੇ, ਹੈ ਨਾ। ਕੋਈ ਪਹਿਲੀ ਵਾਰ ਕੋਈ ਚੀਜ਼ ਸੋਚੀ ਹੈ ਆਪਣਾ, ਹੈ ਨਾ, ਵੀ ਮੇਰਾ YouTube channel ਹੋਵੇ, ਤੇ ਮੈਂ ਚਾਹੁੰਦੀ ਹਾਂ ਕਿ ਮੇਰਾ, ਹਾਂ, ਮੈਂ ਵੀ ਇੱਕ ਵਾਰ ਮੇਰਾ ਚੈਨਲ ਮੋਨੋਟਾਈਜ਼ ਹੋ ਜਾਵੇ, ਮੇਰਾ ਸੁਪਨਾ ਜਿਹੜਾ ਹੈਗਾ ਉਹ ਪੂਰਾ ਹੋ ਜਾਵੇ। ਇੱਥੇ ਮੇਰੀ ਬੇਟੀ ਮੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਈ ਸੀ। ਮੈਂ ਨਹਾ ਲਈ ਸੀਗੀ ਤੇ ਇਹ ਮੇਰੇ ਲਈ ਚਾਹ ਬਣਾ ਕੇ ਲੈ ਕੇ ਆਈ ਸੀ, ਫਿਰ ਮੇਰੇ ਲਈ ਬਿਸਕਿਟ ਵੀ ਲੈ ਕੇ ਆਈ। ਤੇ Mummy ਹੁਣੀ ਦੇ ਗਏ ਸੀਗੇ ਨਾ ਬਿਸਕਿਟ ਬਣਵਾ ਕੇ, ਉਹ ਵਾਲੇ ਬਿਸਕਿਟ ਲੈ ਕੇ।
thank you.
ਇੱਥੇ ਗੱਗੂ ਮੇਰੇ ਕੋਲ ਬੈਠਾ ਸੀਗਾ। ਗਾਇਸ, ਗੱਗੀ ਚੱਲਿਆ ਏ ਉੱਥੇ ਟਿਊਸ਼ਨ ਤੇ ਅੱਜ ਗੱਗੀ ਦਾ ਫਸਟ ਦਿਨ ਹੈ ਤੇ ਮਸੀਂ ਕਿਤੇ ਚੱਲਿਆ ਹੈ, ਮਸੀਂ ਮਨਾਇਆ। ਕੱਲ ਤਾਂ ਰੋਣ ਲੱਗ ਗਿਆ ਸੀ, ਕਹਿੰਦਾ ਮੈਂ ਨਹੀਂ ਜਾਣਾ ਹੈਗਾ, ਤੇ ਅੱਜ ਅਸੀਂ ਭੇਜ ਦੇਣਾ। ਉਹ ਖੜਾ ਹੁਣ ਬੈਗ ਬੂਗ ਚੱਕ ਕੇ, ਕਹਿੰਦਾ ਮਾਂ ਮੁਝੇ ਆਸ਼ੀਰਵਾਦ ਦੀਜੀਏ। ਹਟ ਜਾ, ਤਾਰ ਹੈ, ਇਹਨੂੰ ਡੋਰ ਨੂੰ ਨਾ ਛੇੜ। ਤੇ ਗੱਗੂ ਚਲੇ ਜਾ ਹੁਣ।
ਹਾਂ, ਉਰੇ ਆ।
ਨਹੀਂ ਬਸ, ਨਹੀਂ ਬਸ।
ਜਾ।
ਨਹੀਂ।
ਹਾਂ, ਵਲੌਗ ਬਣਾ ਰਿਹਾ। ਹਾਂ।
ਜਵਾਕ ਜਿਹਾ ਕਹਿੰਦਾ ਪਿਆ, ਕਹਿੰਦਾ ਵਲੌਗ ਬਣਾ ਰਹੇ ਹੈ, ਤੇ ਗੱਗੀ ਕਹਿੰਦਾ ਹਾਂ ਵਲੌਗ ਬਣਾ ਰਿਹਾ। ਬਾਹਰ ਮੈਨੂੰ ਸੰਗ ਲੱਗਦੀ ਹੈ। ਆ ਦੇਖੋ ਡੁੱਗੂ, ਡੁੱਗੂ, ਕੀ ਹੋਇਆ, ਕੀ ਹੋਇਆ? ਚਲੋ ਮੈਂ ਤੁਹਾਨੂੰ ਬਾਅਦ ਵਿੱਚ ਮਿਲਦੀ ਹਾਂ, ਇਹਨੂੰ ਮੈਂ ਟਿਊਸ਼ਨ ਭੇਜਦਾ। ਬਾਹਰ ਖੜ ਗਿਆ, ਕਹਿੰਦਾ ਮੁੰਡਾ ਲੰਘੂਗਾ ਇੱਧਰ ਤੋਂ ਤੇ ਮੈਂ ਉਹਦੇ ਨਾਲ ਜਾਊਂਗਾ ਟਿਊਸ਼ਨ। ਤੇ ਦੇਖੋ ਪਤਾ ਨਹੀਂ ਕਿਹਦੇ ਨਾਲ ਜਾਊਗਾ। ਇੱਥੇ ਆ ਜਾ ਤਾਂ। ਚਲੋ ਮੈਂ ਤੁਹਾਨੂੰ ਬਾਅਦ ਵਿੱਚ ਮਿਲਦੀ ਹਾਂ, ਠੀਕ ਹੈ? ਇੱਧਰ ਆ ਜਾ।
ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਨਾਲ ਜਿਹੜੀਆਂ ਸੂਟਾਂ ਦੀਆਂ ਵੀਡੀਓਜ਼ ਆ ਉਹ ਸ਼ੇਅਰ ਕਰਾਂ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਤਾਂ ਕਰਕੇ ਫਿਰ ਮੈਂ ਤੁਹਾਡੇ ਨਾਲ ਜਿਹੜਾ ਸੂਟਾਂ ਦੀ ਕਟਿੰਗ ਵਗੈਰਾ ਦੀ, ਸਟਿਚਿੰਗ ਵਗੈਰਾ ਦੀ ਵੀਡੀਓ ਸ਼ੇਅਰ ਕਰ ਦਿਆ ਕਰੂੰਗੀ। ਤੇ ਇੱਥੇ ਮੈਂ ਸਲਵਾਰ ਦੀ ਕਟਿੰਗ ਕਰਨ ਲੱਗੀ ਸੀ, ਕਮੀਜ਼ ਦੀ ਮੈਂ ਕਟਿੰਗ ਕਰ ਲਈ ਸੀਗੀ ਤੇ ਸਲਵਾਰ ਦੀ ਕਰਨ ਲੱਗੀ ਸੀਗੀ।